ਯਾਰ ਇਹ ਬਣਾ ਕੇ ਵਲੌਗ ਪਾ ਦੇ ਯਾਰ।
ਕਿਹੜਾ?
ਤੀਆਂ ਵਾਲਾ।
ਤੀਆਂ ਵਾਲਾ ਯਾਰ ਚੰਗਾ ਨਹੀਂ ਲੱਗਦਾ ਹੈਗਾ।
ਉਹੀ ਤਾਂ ਮੈਂ ਕਹਿ ਰਿਹਾ ਸੀ, ਚੰਗਾ ਨੀ ਲੱਗਦਾ ਬੁੜੀਆਂ ਨੂੰ।
ਮਿਹਣੇ ਹੀ ਮਾਰਦੀ ਲੋਕਾਂ ਨੂੰ।
ਨਹੀਂ ਨਹੀਂ, ਤੀਆਂ ਵਾਲਾ ਨਹੀਂ, ਤੀਆਂ ਵਾਲਾ ਬਲੌਗ ਨਹੀਂ ਆਪਾਂ ਬਣਾਉਂਦੇ, ਠੀਕ
ਚੰਗਾ ਤਾਂ ਲੱਗਦਾ ਨਹੀਂ, ਜਨਾਨੀਆਂ ਇਹਦਾ।
ਤੀਆਂ ਤੀਆਂ ਲਾਈਆਂ।
ਆ ਗਈ ਜੀ ਆਪਾਂ ਗੁਰਦੁਆਰਾ
ਜਨਾਨੀਆਂ ਤਾਂ ਹੀ ਠੀਕ ਰਹਿੰਦਾ, ਐਵੇਂ ਭੈਣ ਦਾ ਵੀਰ ਬੰਦੇ ਗਲਤ।
ਅਜਨੌਦ।
ਹੁਣ ਜਨਾਨੀ ਚ ਬੰਦਾ ਹੀ ਬੜਾ।
ਉਹੀ ਤਾਂ ਕਹਿੰਦਾ ਗਲਤ ਕੰਮ।
ਨਹੀਂ, ਕੋਈ ਨਹੀਂ ਕਰਦਾ।
ਬਾਬੇ ਸਿੰਘ ਸ਼ਹੀਦ ਅਜਨੌਦ ਗੁਰੂ ਘਰ ਸਾਹਮਣੇ। ਆਪਾਂ ਹੁਣ ਆਪਾਂ ਚੱਲੇ ਇੱਥੇ। ਆਹ ਪੁਲ ਜਾਂਦਾ ਇਹ ਗੁਰੂ ਘਰ ਨੂੰ।
ਸਾਲੀ ਸਭ ਤੋਂ ਸਸਤੀ ਚੀਜ਼।
ਆਹ ਦਸਵੀਂ ਵਾਲੇ ਦਿਨ ਸੰਗਤ ਦਾ ਜੋਸ਼ ਦੇਖਣ ਵਾਲਾ ਹੁੰਦਾ ਇੱਥੇ।
ਇਹ ਤਾਂ ਸਭ ਤੋਂ ਪਹਿਲਾਂ ਜਦੋਂ ਹੋਊਗੀ ਨਾ।
100% ਫੁਕਰੀ।
ਅੱਜ ਦਸਵੀਂ ਵਾਲੇ ਦਿਨ ਤਾਂ ਦੁਕਾਨਾਂ ਦਕੂਨਾਂ ਜਿਹੀਆਂ ਲੱਗੀਆਂ। ਮੈਂ ਬਿਨਾਂ ਦਸਵੀਂ ਤੋਂ ਆਇਆ ਸੀਗਾ, ਉਦੋਂ ਦਸਵੀਂ ਨਹੀਂ ਸੀ ਜਦੋਂ ਮੱਥਾ ਟੇਕਣ ਆਇਆ ਸੀ। ਅੱਜ ਤਾਂ ਦੁਕਾਨਾਂ ਦਕੂਨਾਂ ਜਿਹੀਆਂ ਬਥੇਰੀਆਂ ਲੱਗੀਆਂ ਹੋਈਆਂ ਇੱਥੇ।
ਪਰ ਉਧਰੋਂ ਉੱਪਰ ਜਗ੍ਹਾ ਇੰਨੀ ਪਈ, ਉਧਰੋਂ ਨਹੀਂ ਮਿਲੀ ਹੈਗੀ।
ਮੋੜ ਕੇ ਨਾਸਾ ਜੰਗਲ।
ਲਓ ਜੀ, ਗੁਰਦੁਆਰਾ ਸਾਹਿਬ ਬਾਬੇ ਸ਼ਹੀਦ।
ਇਹਨੂੰ ਕਹੇ ਬਈ ਉਹ ਪਰਲੇ ਪਾਸੇ ਜਾਣਾ ਸੀ, ਉਧਰ ਹੀ ਨਿਕਲ ਜਾਣਾ।
ਅਜਨੌਦ।
ਅਈ ਉਹ ਪਰਲੇ ਪਾਸੇ ਜਾਣਾ ਜੀ।
ਆਪਾਂ ਉਧਰੋਂ ਕੱਚੀ ਪਟੜੀ ਨਿਕਲ ਜਾਂਗੇ।
ਹਾਂ।
ਆ ਗਏ ਜੀ ਆਪਾਂ ਗੁਰਦੁਆਰਾ ਬਾਬੇ ਸ਼ਹੀਦ ਅਜਨੌਦ।
ਬਾਬੇ ਮਰਦਾਨੇ ਵਾਲਾ ਤੁੰਬਾ ਲਈ ਫਿਰਦਾ ਬਾਬਾ ਨਾ।
ਹੈ?
ਆਹੋ।
ਹੈ ਰਬਾਬ, ਰਬਾਬ ਕਹਿੰਦੇ ਨੇ ਰਬਾਬ।
ਇੱਕ ਵਾਰ
ਤੇਰੀ ਨੂੰ ਓਏ।
ਕੀ ਹੋ ਗਿਆ ਸੀ? ਉਹਨੇ ਦੇਖਿਆ ਹੀ ਨਹੀਂ ਹੈ ਨਾ।
ਫੋਟੋ ਦੇ ਚੱਕਰ 'ਚ।
ਵੀਡੀਓ ਚੱਕਰ ਆ ਯਾਰ
ਦੇਖ ਲਾ ਓਏ, ਨਾਮ ਸਾਡਾ ਹੋ ਜਾਣਾ ਜੀ।
ਹਾਂ।
ਓਏ।
ਮਸ਼ਹੂਰੀ।
ਇਹੋ ਜਿਹੀ ਕਾਲੀ ਬਿੜੀ ਸਾਡੇ ਤੋਂ ਲੱਭਣੀ ਵੀ ਨਹੀਂ ਮੁੜ ਕੇ, ਕਿੱਥੋਂ ਦੰਦੇ ਅਸੀਂ।
ਮਸ਼ਹੂਰੀ ਮਾਲਕਾਂ ਦੀ ਬਣਨੀ।
ਹੋਰ ਭੈਣ ਦਾ।
ਮਸ਼ਹੂਰੀ ਮਾਲਕਾਂ ਦੀ ਬਣਨੀ।
ਮਾਲਕ ਨੇ ਤਾਂ ਕੈਮਰਾ ਔਨ ਕੀਤਾ ਹੀ ਹੋਇਆ ਸੀ। ਆਹੋ।
ਇਹ ਲਾ
ਉਹ ਸਹੀ ਗੱਲ ਆ, ਆਪਣਾ ਕੈਮਰਾ ਔਨ ਸੀਗਾ।
ਆਪਣਾ ਨਹੀਂ, ਉਹਦਾ ਵੀ ਔਨ ਸੀਗਾ।
ਮੇਰਾ ਵੀ ਔਨ ਸੀਗਾ ਕੈਮਰਾ।
ਲੋ ਜੀ, ਮੈਂ ਅੱਜ ਤੁਹਾਨੂੰ ਕਾਰ 'ਚ ਟੱਕਰ ਮਾਰ ਕੇ ਦਿਖਾਉਂਦਾ।
ਚੱਪਲਾਂ ਤਾਂ ਗੱਡੀ 'ਚ ਲਾ ਜੀ ਕਿ ਬਾਹਰ ਹੋਣੀਆਂ ਨੇ? ਗੱਡੀ 'ਚ ਲਾ ਦਿਓ ਚੱਪਲਾਂ। ਵਾਹਿਗੁਰੂ ਜੀ। ਲਓ ਜੀ ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਸਿੰਘ ਸ਼ਹੀਦ ਬਾਬੇ ਅਜਨੌਦ। ਤੇ ਆ ਗੁਰੂ ਘਰ ਤੱਕ ਪਹੁੰਚਣ ਦੀ ਸਭ ਤੋਂ ਵੱਡੀ ਆਹ ਵਾ ਨਿਸ਼ਾਨੀ। ਇੱਥੇ ਆਹ ਸੂਰਜ ਵਾਲੀਆਂ ਜਿਹੜੇ ਲਾਈਟ ਜੀ ਬਣਾਉਂਦੇ ਆ ਸੂਰਜ ਦੇ ਕਿਰਨਾਂ ਤੋਂ। ਇਹ ਵੱਡਾ ਸਾਰਾ ਪ੍ਰੋਜੈਕਟ ਕਾਫੀ ਲੰਬਾ 1.5 ਕਿਲੋਮੀਟਰ ਤੱਕ ਲੱਗਿਆ ਹੋਈਆਂ ਨੇ ਪਲੇਟਾਂ ਹੀ ਆ, ਪਰ ਐ ਨਹੀਂ ਪਤਾ ਵੀ ਇਹ ਹਲੇ ਤੱਕ ਬਿਜਲੀ ਦਿੰਦੀਆਂ ਜਾਂ ਨਹੀਂ ਦਿੰਦੀਆਂ। ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰੂ ਘਰ ਦੇ ਵਿੱਚ।
ਗੁਰਬਾਣੀ ਦਾ ਆਨੰਦ ਲੈ ਰਹੀਆਂ ਹਨ। ਸਤਸੰਗ ਦਾ ਬੇਅੰਤ ਮਾਇਆ ਦੇ ਮਾਣ ਹੋ ਰਹੀਆਂ ਹਨ ਗੁਰਬਾਣੀ ਦੇ ਇਤਿਹਾਸ ਦੇ ਵਿੱਚ। ਮਾਲਕ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਮਨੋਕਾਮਨਾ ਇਹਨਾਂ ਦੀਆਂ ਪੂਰਨ ਹੋਏ, ਤੰਦਰੁਸਤੀਆਂ ਬਖਸ਼ਣ। ਗੁਰੂ ਨਾਨਕ ਦਾ ਘਰ 36 ਪ੍ਰਕਾਰ ਦੇ ਭੋਜਨ ਦੇ ਕੇ ਆਪਣੇ ਪਿਆਰਿਆਂ ਨੂੰ ਨਵਾਜ਼ਦਾ ਹੈ। ਉਹਨਾਂ ਦੇ ਦੁੱਖ ਕਸ਼ਟ ਦੁੱਖ ਕਲੇਸ਼ ਸਾਰੇ ਕੱਟ ਦਿੰਦਾ ਹੈ ਤੇ ਖੁਸ਼ੀਆਂ ਦੇ ਖੇੜੇ ਬਖਸ਼ ਦਿੰਦਾ ਹੈ। ਇਹ ਸਾਹਿਬ ਦੀਆਂ ਦਾਤਾਂ ਨੇ, ਇਹ ਗੁਰੂ ਨਾਨਕ ਦੇ ਘਰੋਂ ਪ੍ਰਾਪਤ ਹੁੰਦੀਆਂ ਨੇ।
ਵਾਹਿਗੁਰੂ ਸੱਚੇ ਪਾਤਸ਼ਾਹ।
ਜਿੰਨਾ ਤੱਕ ਗੁਰੂ ਕੇ ਪਿਆਰੇ ਗੁਰੂ ਨਾਨਕ ਦੇ ਘਰ ਨਾਲ ਸਾਡਾ ਪਿਆਰ ਨਹੀਂ ਹੁੰਦਾ, ਓਨਾ ਤੱਕ ਇਹ ਸਾਨੂੰ ਵਸਤੂਆਂ ਨਹੀਂ ਮਿਲ ਸਕਦੀਆਂ। ਜਿੰਨਾ ਤੱਕ ਇਸ ਪਿਆਰੇ ਦੇ ਨਾਲ ਸਾਡਾ ਸਿਰ ਨਹੀਂ ਝੁਕਦਾ, ਉਹਦੇ ਚਰਨਾਂ ਪਰਖ ਕੇ ਵੇਖ ਲਓ ਕਿਤੇ ਗੁਰੂ ਨਾਨਕ ਦੇ ਘਰ ਅਰਦਾਸ ਕਰਾ ਕੇ।
ਸੰਗਤ ਜੀ, ਦਰਸ਼ਨ ਕਰੋ, ਇਹ ਬਾਬਾ ਸ਼ਹੀਦ ਅਜਨੌਦ, ਵੱਡੇ ਬਾਬਾ ਜੀ।
ਪਬਲਿਕ ਵੀ ਗਾਉਂਦੀ ਹੈ, ਹਰ ਮਨੁੱਖ ਗਾਉਂਦਾ ਹੈ। ਵਾਹਿਗੁਰੂ ਦੀ ਬਖਸ਼ਿਸ਼ ਹੈ ਇਹ ਇਸ ਪਿਆਰੇ ਦੀ, ਜਿਹੜੇ ਸਾਡੀ ਜੀਭਾ ਦੇ ਉੱਤੇ ਨਾਮ ਦਾ ਦਾਨ ਬਖਸ਼ਿਸ਼ ਕਰ ਦਿੱਤਾ। ਜਿਵੇਂ ਅਸੀਂ ਉਹਨੂੰ ਗਾਵਾਂਗੇ, ਉਹ ਜਿਹਾ ਸਾਨੂੰ ਫਲ ਪ੍ਰਾਪਤ
ਸੰਗਤ ਜੀ, ਤੁਹਾਨੂੰ ਮੈਂ ਦਰਸ਼ਨ ਕਰਾਏ ਆ ਜਿਹੜੇ ਬਾਬਾ ਸ਼ਹੀਦ ਵੱਡੇ ਬਾਬਾ ਜੀ ਦੇ ਜਗ੍ਹਾ ਬਣੀ ਹੋਈ ਆ। ਇੱਥੇ ਸਾਰੇ ਜਣੇ ਆ ਕੇ ਇੱਥੇ ਮੱਥਾ ਟੇਕਦੇ ਆ ਤੇ ਆਹ ਜਗ੍ਹਾ ਦੇ ਵਿੱਚ ਆ ਜੋਤ ਆ, ਇਹਦੇ ਵਿੱਚ ਘਿਓ ਪਾਇਆ ਜਾਂਦਾ ਵਾ।
ਉਹ ਗੁਰੂ ਨਾਨਕ ਦੇ ਘਰੋਂ ਕੁਛ ਨਹੀਂ ਪਾ ਸਕਦੇ, ਕਿਉਂਕਿ ਸੋਚੀ ਤੇ ਕਿਤੇ ਹੋਰ ਜੁੜੀ ਹੁੰਦੀ ਹੈ, ਮਨ ਕਿਤੇ ਹੋਰ ਟਿਕਿਆ ਹੁੰਦਾ ਹੈ।
ਅਜੇ ਮੈਂ ਨਿੱਕਾ ਪਾਉਣ ਲੱਗਿਆ ਹੈ ਘਿਓ, ਇਹਨੇ ਘਿਓ ਪਾਤਾ ਇਹਦੇ ਵਿੱਚ, ਜੋਤਾਂ ਦੇ ਵਿੱਚ।
ਤੇ ਮਾਲਕ ਕਹਿੰਦੇ ਨੇ ਕਿ ਜਿਹੋ ਜਿਹੇ ਜੀਵਨ ਨਾ ਹੋਵੇ, ਜਿੱਦਾਂ ਇਹ 550 ਗੁਰੂ ਕੇ ਪਿਆਰੇ ਗੁਰਪੁਰਬ ਮਨਾ ਰਹੇ ਨਾ ਸੋਨੀਪਤ ਦੀ ਧਰਤੀ ਤੇ, ਭਾਈ ਗੁਰੂ ਨੂੰ ਆਉਣ ਵਾਲਾ ਬੜੀ ਹੁੰਮ ਹੁਮਾ ਕੇ ਕੋਨੇ ਵਿੱਚ ਮਨਾਇਆ ਜਾਣਾ ਜਗ੍ਹਾ ਜਗ੍ਹਾ ਤੇ। ਤੇ ਭਾਈ
ਘਿਓ ਘਰੋਂ ਲੈ ਕੇ ਆਏ ਸੀਗੇ ਤੁਸੀਂ? ਘਰੋਂ ਹੀ ਲੈ ਕੇ ਆਏ ਸੀਗੇ ਘਿਓ?
ਬੜੀ ਸੇਵਾ ਕਰਦੇ ਸਨ, ਕਹਿਣ ਵਾਲੇ ਵਿਦਵਾਨ ਕਹਿੰਦੇ ਨੇ, ਪਰ ਜਦੋਂ ਇਤਿਹਾਸ ਦੇ ਪੰਨੇ ਪੜ੍ਹੇ ਫਿਰ ਪਤਾ ਲੱਗਿਆ ਵੀ ਉਹ ਸੇਵਾਦਾਰ ਆ ਤਾਂ ਉਹ ਸੇਵਾ
ਨਹੀਂ, ਕੋਈ ਲੈ ਜੇ ਕੋਮਲ ਵਾਲੇ ਲੈ ਆਏ ਹੁਣ।
ਕੋਮਲ, ਚਲੋ ਘਰ ਤੇ ਤੁਹਾਡਾ ਘਰ ਤਾਂ ਇੱਕੋ ਹੀ ਹੋ ਗਿਆ ਨਾ।
ਕਰਾਉਂਦਾ। ਆਪ ਮੰਜੀ ਤੇ ਬਹਿ ਕੇ ਖਾਂਦਾ ਸੀ ਤੇ ਸਿਹਤ ਉਹਨੇ ਚੰਗੀ ਚਲਾਈ ਹੋਈ ਸੀ। ਹੁਣ ਜਿਹੜੀ ਸੰਗਤ ਸੀ ਉਹਨਾਂ ਉੱਤੇ ਰੋਹਬ ਚਲਾਉਣਾ। ਇੱਕ ਦਿਨ ਗੁਰੂ ਕੇ ਪਿਆਰੇ ਜਿਹੜੇ ਸੇਵਾਦਾਰ ਸੀ ਉਹਨਾਂ ਨੇ ਹੁਕਮ ਕਰ ਦਿੱਤਾ ਗੁਰੂ ਅਮਰਦਾਸ ਮਹਾਰਾਜ ਨੂੰ, ਮਹਾਰਾਜ ਤੇਰੇ ਕੋਲ ਸੇਵਾ ਕਰਨ ਵਾਲਾ ਆਤਮਾ ਦਾ ਰੂਪ ਕਰਨਾ ਉਹ ਰਹਿਣੀ ਪੈਣੀ ਉਹ ਕੋਲੋਂ। ਹੁਣ ਭਾਈ ਮਹਿਣਾ ਜਿਹੜੇ ਸੀ ਉਹ ਰੋਹਬ ਚਲਾਉਣ ਵਾਲੇ ਸੀ। ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਗੁਰੂ ਨਾਨਕ ਦੀ ਆਪਣੀ ਸੇਵਾ ਨਹੀਂ ਕਰਵਾਈ ਲਾਈਆਂ, ਇੱਕ ਦਿਨ ਤੂੰ ਪੈ ਗਈ ਕੰਮਾਂ ਦੇ ਵਿੱਚ ਮਰੇਗਾ, ਇੱਕ ਦਿਨ ਤੂੰ ਇਹ ਸੜੀ ਵਿੱਚ ਸੜੇਗਾ। ਜਦੋਂ ਇਹੋ ਜਿਹਾ ਵਚਨ ਸੁਣ ਲੱਗਿਆ ਨਾ, ਉਹ ਕੰਨ ਵਿੱਚ ਸਮਾਂ ਆਇਆ, ਕੁਝ ਕੁ ਦਿਨ ਪਾ ਕੇ ਗੁਰੂ ਕੇ ਪਿਆਰੇ ਸ਼ਹਿਰ ਦੇ ਇੱਕ ਦਿਨ ਚੋਰੀ ਕਰ ਲਈ। ਚੋਰ ਤੇ ਗੁਰੂ ਇਹ ਜਿਹੜਾ ਭਗਤ ਨਰੰਜਣੀਆ ਸੀ ਜੰਡਿਆਲੇ ਦਾ ਰਹਿਣ ਵਾਲਾ ਸੀ। ਇਹਦਾ ਨਾਮ ਭਗਤ ਨਰੰਜਣੀਆ ਕਿਉਂ ਪਿਆ ਸੀ? ਹੱਥ ਦੇ ਵਿੱਚ ਡਮਰੂ ਫੜ ਕੇ ਭਗਤ ਨਰੰਜਣੀਆ ਭਗਤ ਨਰੰਜਣੀਆ ਕਰਦਾ ਰਹਿੰਦਾ ਸੀ। ਇਹਦਾ ਨਾਮ ਤਾਂ ਭਗਤ ਨਰੰਜਣੀਆ ਪਿਆ ਸੀ।
ਇਧਰ ਗੁਰੂ ਕੇ ਪਿਆਰੇ, ਗੁਰੂ ਨਾਨਕ ਦੇ ਘਰ ਦੇ ਸਿੱਖ ਵੀ ਬੜੀ ਚੜ੍ਹਦੀ ਕਲਾ ਦੇ ਸਨ ਤੇ ਉਧਰ ਉਹਨਾਂ ਦੇ ਚੌਧਰੀ ਸਰਕਾਰ ਦੇ ਜਿਹੜੇ ਮੰਨੇ ਪਰਮੰਨੇ ਬੜੇ ਵੱਡੇ ਵਫਾਦਾਰ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਬੇਗਮਾਂ ਦਾ ਇਹ ਕਤਲ ਕਿਉਂ ਹੋਇਆ ਨਾ ਲਾਹੌਰ ਦੀ ਧਰਤੀ ਤੇ ਜ਼ਕਰੀਆ ਖਾਨ ਦੇ ਸਾਹਮਣੇ, ਚੌਧਰੀਆਂ ਨੂੰ ਕਹਿਣ ਲੱਗੇ, ਤੁਹਾਡੀ ਖੈਰ ਨਹੀਂ ਆ, ਤੁਹਾਡਾ ਨਾਮੋ ਨਿਸ਼ਾਨ ਖਤਮ ਪਹਿਲਾਂ ਮੈਂ ਕਰਾਂਗਾ।
ਤੇ ਬਾਬੇ ਨੇ ਇੱਕ ਲੱਡੂ ਦਿੱਤਾ ਵਾ। ਬਾਬੇ ਨੇ ਮੈਨੂੰ ਲੱਡੂ ਦਿੱਤਾ।
ਮੈਂ ਤੁਹਾਨੂੰ ਇੱਕ ਹੁਕਮ ਦਿੱਤਾ ਸੀ ਕਿ ਇਸ ਪੰਜਾਬ ਦੇ ਵਿੱਚ ਕੋਈ ਸਿੱਖ ਨਜ਼ਰ ਨਹੀਂ ਆਉਣਾ ਚਾਹੀਦਾ, ਫਿਰ ਇਹ ਸਿੱਖਾਂ ਨੇ ਕਤਲ ਕਿਵੇਂ ਕਰ ਦਿੱਤਾ ਹੈ, ਕਿਵੇਂ ਹੋਇਆ? ਉਹਨਾਂ ਨੇ ਗੁਰੂ ਕੇ ਪਿਆਰਿਓ ਡਰਦੇ ਮਾਰੇ ਨੇ ਆਪਣਾ ਪਰਿਵਾਰ ਬਚਾਉਣ ਦੀ ਖਾਤਰ ਕਿ ਸਾਡਾ ਤਾਂ ਪਰਿਵਾਰ ਖਤਮ ਕਰ ਦਿੱਤਾ ਜਾਵੇਗਾ ਜੇ ਅਸੀਂ ਇਸ਼ਾਰਾ ਨਾ ਕਿਸੇ ਵੱਲ ਕੀਤਾ। ਉਹਨਾਂ ਨੇ ਇਸ਼ਾਰਾ ਕਿਹਦੇ ਵੱਲ ਕੀਤਾ?
ਲੰਗਰ 'ਚ ਲੰਗਰ ਛਕਣਾ?
ਜਿਹੜੇ ਪਿੰਡ ਦੇ ਰਹਿਣ ਵਾਲੇ ਇਸ ਸੱਚੀ ਨੌਜਵਾਨ ਦੇ ਸਿੱਖ ਭਾਈ ਤਾਰੂ ਸਿੰਘ ਦੇ ਵੱਲ।
ਛਕ ਲੈਂਦੇ ਪ੍ਰਸ਼ਾਦਾ। ਨਹੀਂ, ਮੈਨੂੰ ਤਾਂ ਭੁੱਖ ਵੀ ਲੱਗੀ ਹੋਈ ਹੈ ਬਹੁਤ।
ਇਹ ਤਿੰਨ ਪਰਿਵਾਰਕ ਦਾ ਜੀਆਂ ਦਾ ਜਥਾ ਇੱਧਰ ਕੀਤਾ, ਪਹਿਲਾ ਸ਼ਹੀਦ ਕੀਤਾ ਕਰ ਚੁੱਕਿਆ ਸੀ।
ਵਾਹਿਗੁਰੂ ਬਾਬਾ ਜੀ।
ਭੈਣ ਕਰਤਾਰ ਕੌਰ ਤੇ ਭਾਈ ਤਾਰੂ, ਵਾਹਿਗੁਰੂ ਕਿਰਪਾ ਕਰੇ, ਇਹ ਬੜੇ ਗੁਰਸਿੱਖ ਘਰਾਣੇ ਦੇ ਨਿਸ਼ਾਨ ਨੇ। ਇਹ ਖੇਤਾਂ ਦੇ ਵਿੱਚ।
ਆ ਗਏ ਜੀ ਲੰਗਰ ਹਾਲ ਦੇ ਵਿੱਚ, ਭੁੱਖ ਲੱਗੀ ਹੋਈ ਸੀਗੀ। ਤੇ ਇਹ ਦਸਵੀਂ ਵਾਲੇ ਦਿਨ ਗੁਰੂ ਘਰ ਦੇ ਵਿੱਚ ਇੰਨੀ ਸ਼ਰਧਾ ਨਾਲ ਸੰਗਤ ਆਉਂਦੀ ਆ। ਤੇ ਆਪਾਂ ਤੁਹਾਨੂੰ ਦਰਸ਼ਨ ਕਰਾਏ ਆ ਗੁਰਦੁਆਰਾ ਅਜਨੌਦ ਬਾਬੇ ਸ਼ਹੀਦਾਂ ਜੀ। ਆਪਾਂ ਹੁਣ ਪ੍ਰਸ਼ਾਦੇ ਛਕਣ ਆਏ ਆ। ਆਪਾਂ ਲੈ ਲਈ ਪਲੇਟ, ਇੱਕ ਗਲਾਸ, ਇੱਕ ਚਮਚਾ। ਤੇ ਹੁਣ ਪ੍ਰਸ਼ਾਦੇ ਛਕ ਕੇ ਉਸ ਤੋਂ ਬਾਅਦ ਥੋੜੀ ਵੀਡੀਓ ਬਣਾ ਕੇ ਫੇਰ ਉਹ ਪਾ ਦਾਂਗੇ, ਕੋਈ ਗੱਲ ਨਹੀਂ। ਮੈਂ ਉਹ ਪ੍ਰਸ਼ਾਦ ਵਾਲਾ ਲਿਫਾਫਾ ਵਿੱਚ ਹੀ ਰੱਖ ਲੈ ਇਹਦੇ। ਲੰਗਰ ਖਾਓ। ਲੰਗਰ ਬਹੁਤ ਵਧੀਆ ਹੁੰਦਾ ਵਾ। ਬਸ ਕਰ ਹੁਣ। ਹੋ ਕਿੰਨੀ ਵਾਰੀ ਪਵਾਇਆ ਵਾ ਹਲਵਾ ਆ ਕੜਾਹ ਪ੍ਰਸ਼ਾਦ, ਕਿੰਨੀ ਵਾਰੀ ਪਵਾਇਆ ਵਾ? ਗੁਰੂ ਕਾ ਲੰਗਰ ਅਤੁੱਟ ਵਰਤੇਗਾ।
ਦਸਵੀਂ ਦਾ ਵਾਲੇ ਦਿਨ ਪਤਾ ਲੱਗਦਾ ਵਾ ਨਾ ਵੀ ਸੰਗਤ, ਜਿਵੇਂ ਮੈਂ ਬਿਨਾਂ ਦਸਵੀਂ ਤੋਂ ਆਇਆ ਸੀਗਾ ਉਦੋਂ ਸੰਗਤ ਘੱਟ ਸੀਗੀ, ਅੱਜ ਪਤਾ ਲੱਗਦਾ ਵਾ ਵੀ ਦਸਵੀਂ ਹੈ ਨਾ, ਸੰਗਤ ਆਲੇ ਦੁਆਲੇ ਪਿੰਡੋਂ ਆਉਂਦੀ।
ਦਸਵੀਂ ਦਾ ਘਰ ਦੀ ਦਸਵੀਂ ਤਾਂ ਬਹੁਤ ਜ਼ਿਆਦਾ ਹੁੰਦਾ।
ਜਿਹੜੀ ਵੱਡੀ ਦਸਵੀਂ ਆ।
ਆਪਣੇ Ludhiana, ਜ਼ਿਲ੍ਹਾ ਬੁਲਾਰਾ, ਈਸ਼ਾ ਨਗਰ ਸਾਰਾ ਬੜਾ ਹੋਣਾ ਜੀ।
ਹਾਂ।
ਸੰਗਤ ਬਹੁਤ ਆਉਂਦੀ ਆ ਆਪਣੇ ਏਰੀਏ।
ਸੋ ਇਹ ਸੀ ਇੱਥੇ ਹੁਣ ਦਾ ਜੀ ਬਾਹਰ ਜਾ ਕੇ ਐਂਡ ਕਰਦਾ ਮੈਂ ਬਲੌਗ ਦਾ, ਦਰਸ਼ਨ ਤਾਂ ਕਰਾਤੇ ਆਪਾਂ ਨੇ। ਓ
ਘਰ ਲੱਗਣਾ ਪਾਣੀ ਦਾ ਜੰਮਿਆ ਪਿਆ ਉੱਪਰ।
ਵਾਹਿਗੁਰੂ ਬਾਬਾ ਜੀ।
ਚੰਨ ਵਰਗੇ ਮੁਖੜੇ ਤੋਂ ਵੀਰਾ ਮੈਂ ਕਾਲੀ ਮੈਂ ਵਾਰੀ, ਇੱਕ ਮਾਂ ਦੇ ਪੇਟੋਂ ਵੇ ਲੈਣਾ ਜਨਮ ਨਾ ਦੂਜੀ ਵਾਰੀ, ਇੱਕ ਮਾਂ ਦੇ ਪੇਟੋਂ ਵੇ ਲੈਣਾ ਜਨਮ ਨਾ ਦੂਜੀ ਵਾਰੀ। ਦਿਲ ਬਨ ਕੇ ਖੜ ਗਈ ਵੇ ਵੀਰਿਆ ਮੈਂ ਤੇਰੀ ਹਮਸੀਰਾ, ਅਮਰੀ ਦੇ ਜਾਇਆ ਵੇ ਸਿਦਕ ਤੋਂ ਡੋਲ ਨਾ ਜਾਵੀਂ ਵੀਰਾ, ਅਮਰੀ ਦੇ ਜਾਇਆ ਵੇ ਸਿਦਕ ਤੋਂ ਡੋਲ ਨਾ ਜਾਵੀਂ ਵੀਰਾ।
ਸੋ ਸਾਧ ਸੰਗਤ ਜੀ, ਇਹ ਸੀ Gurudwara Shahidan Sahib Ajnod ਪਿੰਡ। ਹਰ ਮਹੀਨੇ ਦਸਵੀਂ ਵਾਲੇ ਦਿਨ ਇੱਥੇ ਸੰਗਤ ਦਾ ਭਾਰੀ ਇਕੱਠ ਹੁੰਦਾ ਵਾ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਏ ਗੁਰੂ ਘਰ ਦੇ। ਤੇ ਆਪਾਂ ਹੁਣ ਇੱਥੇ ਕਰਦੇ ਬਲੌਗ the and. ਅਗਲੀ ਵਾਰੀ ਹੋਰ ਕਿਸੇ ਨਵੇਂ ਗੁਰੂ ਘਰ ਦੇ ਨਾਲ ਮਿਲਦੇ ਆ ਫਿਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।